ਵੀਰ ਜੀ, ਅਸੀਂ ਸਾਡਾ ਕੋਈ ਚਾਅ ਨਹੀਂ ਹੈਗਾ ਇਹ ਛੱਡਣ ਨੂੰ, ਤੇ ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ। ਪੁੱਤਾਂ ਵਾਂਗੂ ਫਾਲੀ ਹੋਈ ਪਾਲੀ ਹੋਈ ਫਸਲ ਅੱਜ ਬਰਬਾਦ ਹੋ ਰਹੀ ਹੈਗੀ। ਇਹਦਾ ਹੱਲ ਕੋਈ ਹੋਣਾ ਚਾਹੀਦਾ, ਸਰਕਾਰਾਂ ਨੂੰ ਜਾਂ ਡੀਸੀ ਸਾਹਿਬ ਨੂੰ ਇਹ ਹੱਲ ਕਰਨਾ ਚਾਹੀਦਾ।
ਰੋਡ ਤੇ ਪਿੰਡ ਹੋਣ ਦੇ ਬਾਵਜੂਦ ਐਕਸੀਡੈਂਟ ਹੁੰਦੇ ਨੇ।
ਜਿੱਥੇ ਅਵਾਰਾ ਪਸ਼ੂਆਂ ਦੇ ਕਾਰਨ ਲਗਾਤਾਰ ਪੰਜਾਬ ਦੇ ਵਿੱਚ ਸੜਕ ਹਾਦਸੇ ਹੁੰਦੇ ਨਜ਼ਰ ਆਉਂਦੇ ਨੇ, ਕਈ ਲੋਕ ਜ਼ਖਮੀ ਹੁੰਦੇ ਨੇ ਤੇ ਕਈ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਆਪਣੀ ਜਾਨ ਗਵਾ ਬੈਠਦੇ ਨੇ। ਜੀ ਹਾਂ, ਉੱਥੇ ਹੀ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਸਥਿਤ ਪਿੰਡ ਫੱਗੂਵਾਲਾ ਦੇ ਲੋਕਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਅਵਾਰਾ ਪਸ਼ੂਆਂ ਤੋਂ ਤੰਗ ਹੋ ਕੇ ਕਿਸਾਨਾਂ ਨੇ ਅੱਜ ਮਾਰਕੀਟ ਕਮੇਟੀ ਦਫ਼ਤਰ ਭਵਾਨੀਗੜ੍ਹ ਦੇ ਵਿੱਚ ਅਵਾਰਾ ਪਸ਼ੂਆਂ ਦੀਆਂ ਟਰਾਲੀਆਂ ਭਰ ਕੇ ਜਾ ਕੇ ਦਫ਼ਤਰ ਅੱਗੇ ਛੱਡ ਦਿੱਤੀਆਂ। ਕਿਸਾਨਾਂ ਨੇ ਕਿਹਾ ਕਿ ਅਵਾਰਾ ਪਸ਼ੂਆਂ ਕਾਰਨ ਸਾਡੀਆਂ ਫਸਲਾਂ ਖਰਾਬ ਹੁੰਦੀਆਂ ਨੇ, ਨਸਲਾਂ ਖਰਾਬ ਹੁੰਦੀਆਂ ਜਾ ਰਹੀਆਂ ਨੇ। ਨਸਲਾਂ ਖਰਾਬ ਹੋਣ ਦਾ ਕਾਰਨ ਇਹ ਹੈ ਵੀ ਜਿਵੇਂ ਉਹਨਾਂ ਦੇ ਬੱਚੇ ਜਿਹੜੇ ਮੋਟਰਸਾਈਕਲ ਲੈ ਕੇ, ਕਾਰਾਂ ਲੈ ਕੇ ਸੜਕਾਂ ਤੇ ਉਤਰਦੇ ਨੇ ਤੇ ਸੜਕਾਂ ਦੇ ਉੱਤੇ ਅਵਾਰਾ ਪਸ਼ੂਆਂ ਦੇ ਕਾਰਨ ਕਈ ਵਾਰ ਵੱਡੇ ਹਾਦਸੇ ਵਾਪਰ ਜਾਂਦੇ ਨੇ, ਉਹ ਆਪਣੀ ਜਾਨ ਗਵਾ ਬੈਠਦੇ ਨੇ। ਤੇ ਅੱਜ ਇਹਨਾਂ ਸਾਰੇ ਹਾਦਸਿਆਂ ਨੂੰ ਦੇਖਦੇ ਹੋਏ ਕਿਸਾਨ ਵੀਰਾਂ ਦੇ ਵੱਲੋਂ ਮਾਰਕੀਟ ਕਮੇਟੀ ਦੇ ਅੱਗੇ, ਦਫ਼ਤਰ ਦੇ ਅੱਗੇ ਅਵਾਰਾ ਪਸ਼ੂ ਛੱਡ ਕੇ ਇੱਕ ਰੋਸ ਮਾਰਚ ਕੀਤਾ ਗਿਆ, ਇੱਕ ਰੋਸ ਜ਼ਾਹਿਰ ਕੀਤਾ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਅਹ ਰੋਮੀ ਸਿੰਘ ਫੱਗੂ ਵਾਲਾ।
ਹਾਂਜੀ, ਕੀ ਕਹਿਣਾ ਚਾਹੁੰਦੇ?
ਤੇ ਵੀਰ ਜੀ, ਅਸੀਂ ਸਾਡਾ ਕੋਈ ਚਾਅ ਨਹੀਂ ਹੈਗਾ ਇਹ ਛੱਡਣ ਨੂੰ, ਤੇ ਇਹ ਜ਼ਿੰਮੇਵਾਰੀ ਹੈ ਸਰਕਾਰਾਂ ਦੀ, ਠੀਕ ਹੈ ਨਾ।
ਹੂੰ ਹੂੰ
ਅਸੀਂ ਰਾਤਾਂ ਨੂੰ ਦਿਨ ਰਾਤ ਬਾਰਾਂ ਬਾਰਾਂ ਇੱਕ ਇੱਕ ਵਜੇ ਅਸੀਂ ਪੈਂਦੇ ਹੈਗੇ, ਤੜਕੇ ਚਾਰ ਵਜੇ ਫਿਰ ਉੱਠ ਖੜਦੇ ਹੈਗੇ ਮਤਲਬ।
ਹੂੰ
ਤੇ ਅ, ਸਿਆਲ ਦੀਆਂ ਰਾਤਾਂ ਨੇ, ਕੋਈ ਤੁਸੀਂ ਇਹ ਲਾ ਲਓ ਵੀ ਕੋਈ ਅ, ਹਰ ਇੱਕ ਨੂੰ ਨੀਂਦ ਪਿਆਰੀ ਹੁੰਦੀ ਹੈਗੀ। ਪੁੱਤਾਂ ਵਾਂਗੂ ਫਾਲੀ ਹੋਈ ਪਾਲੀ ਹੋਈ ਫਸਲ ਅੱਜ ਬਰਬਾਦ ਹੋ ਰਹੀ ਹੈਗੀ। ਇਹਦਾ ਹੱਲ ਕੋਈ ਹੋਣਾ ਚਾਹੀਦਾ, ਸਰਕਾਰਾਂ ਨੂੰ ਜਾਂ ਡੀਸੀ ਸਾਹਿਬ ਨੂੰ ਇਹ ਹੱਲ ਕਰਨਾ ਚਾਹੀਦਾ।
ਜਿਵੇਂ ਝਨੇੜੀ ਗਊਸ਼ਾਲਾ ਅ, ਆਪਣੇ ਬਣਾਈ ਗਈ ਸੀ ਸਰਕਾਰ ਵੱਲੋਂ, ਉਹ ਗਊ- ਗਊਸ਼ਾਲਾ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਇੱਦਾਂ ਦਾ?
ਹੂੰ ਨਹੀਂ, ਝਨੇੜੀ ਦੇਖੋ ਗਊਸ਼ਾਲਾ ਬਣੀ ਹੈ ਸਾਡੀ, ਸਾਡੀਆਂ ਜ਼ਮੀਨਾਂ ਐਕਵਾਇਰ ਹੋਈਆਂ ਨੇ, ਅਸੀਂ ਦਾਣੇ ਦਿੰਦੇ ਹਾਂ, ਤੂੜੀ ਦਿੰਦੇ ਹੈਗੇ, ਪਰ ਉੱਥੇ ਸਾਡੀ ਕੋਈ ਸੁਣਵਾਈ ਨਹੀਂ।
ਹਾਂ। ਹੂੰ
ਸਾਡੇ ਕੋਈ ਉਹ ਉਹ ਕਹਿੰਦੇ ਸਾਡੇ ਕੋਲ ਤਾਂ ਡੰਗਰ ਆ ਵੀ ਅ, ਅ, ਉਹ ਨੇ ਫੁੱਲ ਨੇ।
ਜਿਹੜੇ ਦਾਣੇ ਤੇ ਤੂੜੀ ਤੁਹਾਡੇ ਤੋਂ ਸਮਾਹੀ ਬਾਅਦ ਲੈ ਕੇ ਜਾਂਦੇ?
ਹਾਂ, ਛਮਾਈ ਬਾਅਦ ਲੈ ਕੇ ਜਾਂਦੇ ਨੇ ਜੀ ਉਹ।
ਉਹ ਉਹ ਤਾਂ ਕਹਿੰਦੇ ਵੀ ਹਜ਼ਾਰ ਤੋਂ ਹਜ਼ਾਰ ਰੁਪਏ ਮੰਗਣ ਦੀ ਗੱਲ ਹੋਈ, ਕਹਿੰਦੇ ਅਸੀਂ ਤਾਂ ਉਹ ਵੀ ਨਹੀਂ ਲੈਂਦੇ ਹੈਗੇ ਸਭ ਹਜ਼ਾਰ।
ਨਹੀਂ ਨਹੀਂ, ਕਰਾਓ ਗੱਲ ਜੀ, ਜੀ ਕੌਣ ਕਹਿੰਦਾ ਕਰਾਊਗਾ?
ਨਹੀਂ, ਐਸਡੀਐਮ ਸਾਹਿਬ ਉੱਥੇ ਕਹਿੰਦੇ
ਅਸੀਂ ਦੇ ਅਸੀਂ ਪੈਸੇ ਦੇ ਕੇ ਖੁਦ ਛੱਡ ਕੇ ਆਏ ਹਾਂ ਕਿਰਾਂ, ਦੋ ਸਾਲ ਦੋ ਸਾਲ ਹੋ ਗਏ ਜੀ।
ਕਿੰਨੇ ਪੈਸੇ ਲੈਣੇ ਜੀ ਉਹਨਾਂ ਨੇ? ਕਿੰਨੇ ਪੈਸੇ ਲਏ?
ਹਜ਼ਾਰ ਰੁਪਏ ਦਿੱਤਾ ਜੀ ਅਸੀਂ ਨੇ।
ਕਿੰਨੀਆਂ ਕਮਾਉਂਦੀ ਸੀ ਜੀ?
ਇਹ ਪੰਜ ਗਊਆਂ ਦੀਆਂ।
ਆਈ ਵਾਰ ਹੀ ਹੁੰਦਾ ਜੀ ਤੁਹਾਡੇ ਨਾਲ?
ਹਾਂ ਜੀ ਹਾਂ, ਜਾਓ ਪੈਸੇ ਮੰਗਦੇ ਨੇ, ਜਾਓ ਉਹ ਕਰਦੇ ਨੇ।
ਜਿਵੇਂ ਅ, ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਹੁੰਦਾ ਹੈ ਤੇ ਰੋਡ ਤੇ ਕਿੰਨਾ ਕੁ ਨੁਕਸਾਨ ਹੁੰਦਾ?
ਹਾਂਜੀ ਹਾਂ, ਘੱਟ ਰੋਡ ਤੇ ਤਾਂ ਵੱਧ ਤੋਂ ਵੱਧ ਹੋ ਰਿਹਾ ਜੀ, ਐਕਸੀਡੈਂਟ ਹੋ ਰਹੇ ਨੇ, ਨੌਜਵਾਨ ਲੋਕ ਮਰ ਰਹੇ ਨੇ ਵੀ ਮੰਨ ਲਓ।
ਹੂੰ
ਤੇ ਫਸਲਾਂ ਸੌ ਦੇ ਵਿੱਚੋਂ ਸੱਠ ਪਰਸੈਂਟ ਫਸਲ ਖਾਧੀ ਗਈ ਜਿਹੜੀਆਂ ਪਿੰਡ ਦੇ ਲਵੇ ਨੇ ਜੀ।
ਹੂੰ ਅੱਛਾ,
ਹਾਂਜੀ,
ਹੋਰ ਕੀ ਪ੍ਰੋਬਲਮ ਆ ਰਹੀਆਂ ਨੇ?
ਪ੍ਰੋਬਲਮ ਤਾਂ ਇਹ ਡੀਸੀ ਸਾਹਿਬ ਨੂੰ ਮਿਲ ਕੇ ਵੀ ਸਾਡਾ ਕੋਈ ਹੱਲ ਕਰੋ, ਵੀ ਨਹੀਂ ਤਾਂ ਫਿਰ ਅਸੀਂ ਮੰਡੀ ਦੇ ਵਿੱਚ ਛੱਡ ਕੇ ਜਾਵਾਂਗੇ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸੱਜਣ ਸਿੰਘ ਨਾਮ ਆ ਜੀ ਸਾਡਾ।
ਕਿਹੜੇ ਪਿੰਡ ਤੋਂ ਆਏ ਹੋ ਜੀ?
ਫੱਗੂ ਵਾਲੇ ਤੋਂ ਆਏ ਆ ਜੀ।
ਕੀ ਪ੍ਰੋਬਲਮ ਆ? ਤੁਸੀਂ ਟਰਾਲੀਆਂ ਜਿਹੜੀਆਂ ਗਊਆਂ ਦੀਆਂ ਭਰੀਆਂ ਹੋਈਆਂ ਨੇ।
ਸਾਨੂੰ ਪ੍ਰੋਬਲਮ ਇਹ ਆ ਜੀ, ਸਾਡੀ ਕਣਕ ਬਿਲਕੁਲ ਖਾ ਚੁੱਕੇ ਨੇ ਤੇ ਸਾਨੂੰ ਇਹਨੂੰ ਆਹ ਜਗ੍ਹਾ ਨਹੀਂ ਹੈਗੀ ਕੋਈ।
ਹੂੰ
ਗਊਸ਼ਾਲਾ ਵਾਲੇ ਸਾਨੂੰ ਰੋਕ ਰਹੇ ਨੇ ਵੀ ਅਸੀਂ ਛੱਡ- ਅੰਦਰ ਨਹੀਂ ਵੜਦੇ।
ਨਹੀਂ, ਗਊਸ਼ਾਲਾ ਜਿਹੜੀ ਇੱਥੇ ਝਨੇੜੀ ਬਣਾਈ ਹੈ, ਉੱਥੇ ਨਹੀਂ ਤੁਸੀਂ ਜਾ ਕੇ ਆਏ?
ਉੱਥੇ ਸਾਨੂੰ ਵੜਨ ਨਹੀਂ ਦਿੰਦੇ ਹੈਗੇ।
ਕੀ ਕਾਰਨ ਹੈ?
ਕੀ ਕਹਿੰਦੇ ਨੇ ਜੀ ਉਹ?
ਕਹਿੰਦੇ ਵੀ ਇਸ ਦਾ ਸਾਨੂੰ ਲਿਖਾ ਕੇ ਲਿਆਓ ਡੀਸੀ ਸਾਹਿਬ ਤੋਂ, ਤਾਂ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ।
ਤੁਸੀਂ ਅ, ਇੱਥੇ ਜਿਹੜੀਆਂ ਮਾਰਕੀਟ ਕਮੇਟੀ ਦੇ ਸਾਹਮਣੇ ਟਰਾਲੀਆਂ ਲਾਈਆਂ ਨੇ, ਕੀ ਕਾਰਨ ਕਰਕੇ ਲਾਈਆਂ?
ਇਹ ਡੀਸੀ ਸਾਹਿਬ ਨੂੰ ਮਿਲਣ ਆਇਆ ਸੀ ਵੀ ਸਾਨੂੰ ਲਿਖ ਕੇ ਦਿਓ ਵੀ ਅਸੀਂ ਗਊਸ਼ਾਲਾ 'ਚ ਛੱਡ ਸਕੀਏ।
ਹਾਂਜੀ। ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਅ, ਰਾਤ ਨੂੰ, ਮਤਲਬ ਕਿ ਤੁਸੀਂ ਅ, ਕਣਕ ਵਗੈਰਾ ਦਾ ਕਿੰਨਾ ਕੁ ਨੁਕਸਾਨ ਕਰਦੀਆਂ ਹੈ?
ਵੀਰੇ, ਕਣਕ ਦਾ ਤਾਂ ਕਣ ਸਾਡਾ ਬਿਲਕੁਲ ਹੀ ਕਰਤਾ ਨੁਕਸਾਨ।
ਹੂੰ
ਜਿਹੜੇ ਰੋਡ ਤੇ ਪਿੰਡ ਹੋਣ ਦੇ ਬਾਵਜੂਦ ਐਕਸੀਡੈਂਟ ਹੁੰਦੇ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਆ।
ਹੂੰ ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਬਾਕੀ ਬਾਰਾਂ ਵਜੇ ਅਸੀਂ ਪੈਂਦੇ ਆ, ਸਵੇਰੇ ਚਾਰ ਵਜੇ ਫਿਰ ਉੱਠ ਖੜਦੇ ਆ।
ਹੂੰ
ਅੱਜ ਅਸੀਂ ਮੰਡੀ 'ਚ ਲੈ ਕੇ ਆਏ, ਲੋਕਾਂ ਨੇ ਉੱਥੇ ਵੀ ਕੁਝ ਵਿਰੋਧ ਕਰੇ, ਕਿਉਂ, ਕਾਰਨ ਕੀ ਰਹੇ?
ਅਸੀਂ ਤਾਂ ਗਊਸ਼ਾਲਾ 'ਚ ਛੱਡਣ ਵਾਸਤੇ ਲੈ ਕੇ ਆਏ ਆ, ਨਾ ਕਿ ਅਸੀਂ ਮੰਡੀ 'ਚ ਛੱਡਣ ਵਾਸਤੇ। ਸਾਨੂੰ ਡੀਸੀ ਸਾਹਿਬ ਨੂੰ ਮਿਲਣ ਆਇਆ ਵੀ ਸਾਨੂੰ ਕੋਈ ਹੱਲ ਪ੍ਰੋਪਰ ਇਹਦਾ ਹੱਲ ਕੀਤਾ ਜਾਵੇ।
ਉਹ ਤਾਂ ਕਹਿੰਦੇ ਨੇ ਵੀ ਅਸੀਂ ਕਹਿੰਦੇ ਕੋਈ।
ਇੱਕ ਮਿੰਟ।
ਹਾਂਜੀ ਸਰ, ਲੋਕਾਂ ਗਊ ਅਹ ਕਿਸਾਨਾਂ ਨੂੰ ਪਰੇਸ਼ਾਨੀ ਆ ਰਹੀਆਂ ਨੇ ਔਰ ਗਊਆਂ ਛੱਡਣ ਆਉਂਦੇ ਨੇ ਕਿ ਆਪਣੇ ਮੰਡੀ 'ਚ, ਕੀ ਇਸ ਪਰ?
ਹਾਂਜੀ ਜੀ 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 ਅੱਜ ਦੋ ਟਰਾਲੀਆਂ ਭਰ ਕੇ, ਦੋ ਹੈ ਜੀ, ਇੱਕ ਹੈ ਇੱਥੇ, ਇੱਕ ਖੜੀ ਸਾਹਮਣੇ।
ਦੋ ਆਏ।
ਓਕੇ, ਦੋ ਟਰਾਲੀਜ਼ ਭਰ ਕੇ ਇੱਥੇ ਜਦੋਂ ਕਿਸਾਨ ਲੈ ਕੇ ਆਏ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ। ਝਨੇੜੀ ਸਾਡੀ ਸਰਕਾਰੀ ਗਊਸ਼ਾਲਾ, ਉੱਥੇ ਜਿੰਨੀ ਕਪੈਸਿਟੀ ਜੋ ਵੀ ਅਲਾਊਡ ਹੁੰਦਾ, ਉਸ ਹਿਸਾਬ ਨਾਲ ਉਹਨਾਂ ਨੂੰ ਐਡਜਸਟ ਕੀਤਾ ਜਾਂਦਾ। ਹੁਣ ਵੀ ਜਿੰਨੀ ਗਊਆਂ ਲੈ ਕੇ ਆਏ ਨੇ, ਕੋਈ ਪਸ਼ੂ ਲੈ ਕੇ ਆਏ ਨੇ, ਉਹਨਾਂ ਨੂੰ ਐਡਜਸਟ ਕਰਾਤਾ ਗਿਆ ਹੈ। ਪ੍ਰੋਬਲਮ ਇਹ ਆਂਦੀ ਹੈ ਕਿ ਉੱਥੇ ਕਪੈਸਿਟੀ ਹੈ ਜੀ ਤਿੰਨ ਸੌ ਪਸ਼ੂ ਦੀ। It is a finite capacity, infinite ਨਹੀਂ ਹੈ। ਉਹਨੂੰ ਵਧਾਉਣ ਲਈ ਅਸੀਂ ਆਲਰੇਡੀ ਦੋ ਸ਼ੈੱਡ ਹੋਰ ਬਣਾ ਰਹੇ ਹਾਂ, ਦੋ ਸ਼ੈੱਡਾਂ ਦਾ ਪ੍ਰਪੋਜ਼ਲ ਹੋਰ ਗਿਆ ਹੋਇਆ। So we are gradually managing, but ਦੇਖੋ, ਇਹ ਪੂਰੇ ਪੰਜਾਬ ਭਰ ਦੀ ਸਮੱਸਿਆ ਹੈ, ਇਕੱਲੇ ਭਵਾਨੀਗੜ੍ਹ ਦੀ ਨਹੀਂ ਹੈ, ਇਕੱਲੇ ਸੰਗਰੂਰ ਜ਼ਿਲ੍ਹੇ ਦੀ ਨਹੀਂ ਹੈ। We are managing it. ਅਸੀਂ ਕਪੈਸਿਟੀ ਤੋਂ ਵੱਧ ਜੇ ਲਿਆਵਾਂਗੇ ਤਾਂ ਗਊਆਂ ਨਾਲ ਵੀ ਠੀਕ ਨਹੀਂ ਹੈ। ਉਹਨਾਂ ਨੂੰ ਅਸੀਂ ਬਹੁਤ ਪ੍ਰੇਮ ਨਾਲ, ਬਹੁਤ ਹੀ ਧਿਆਨ ਨਾਲ ਉੱਥੇ ਸਾਫ਼ ਸਫਾਈ ਨਾਲ ਰੱਖਣਾ। ਜੇ ਅਸੀਂ ਨਹੀਂ ਰੱਖਦੇ, ਉੱਥੇ ਕੋਈ ਪ੍ਰੋਬਲਮ ਆਉਂਦੀ, ਉਹਦੇ ਲਈ ਵੀ ਸਰਕਾਰ ਹੀ ਜ਼ਿੰਮੇਵਾਰ ਹੈ। ਸੋ ਅਸੀਂ ਸਾਰੀ ਚੀਜ਼ਾਂ ਦੇਖ ਕੇ ਚੱਲਣਾ ਹੁੰਦਾ, ਇਹਨਾਂ ਨੂੰ ਅਸੀਂ ਐਡਜਸਟ ਕਰਵਾ ਦਿੱਤਾ।
ਸਰ, ਸੈਂਕੜੇ ਤੋਂ ਵੱਧ ਗਊਆਂ ਸ਼ਹਿ
ਸਰ, ਉਹ ਕਹਿ ਰਹੇ ਨੇ, ਕਹਿੰਦੇ ਕਿ ਵੀ ਜਦੋਂ ਗਊਆਂ ਛੱਡਣ ਜਾਂਦੇ ਆ ਅਸੀਂ, ਉਹ ਸਾਨੂੰ ਕਹਿੰਦੇ ਆ ਵੀ ਡੀਸੀ ਸਾਹਿਬ ਤੋਂ ਲਿਖਾ ਕੇ ਦਿਓ।
ਜੀ ਜੀ ਉਸ 'ਚ ਗੱਲ ਇੱਦਾਂ ਜੀ ਕਿ ਜਦ ਤੱਕ ਹੁਣ ਮੰਨ ਲਓ ਉੱਥੇ ਕਪੈਸਿਟੀ ਫੁੱਲ ਹੋਵੇ ਤੇ ਉੱਥੇ ਕੋਈ ਲੈ ਕੇ ਚੱਲ ਜਾਵੇ ਸੌ ਪਸ਼ੂ ਜਾਂ ਪੰਜਾਹ ਪਸ਼ੂ, ਕਿਉਂਕਿ ਨਾ ਕਈ ਡੈਰੀ ਫਾਰਮਸ ਵੀ ਹੈ, ਉਹਨਾਂ ਨੇ ਵੈਸੇ ਆਪਣਾ ਡਿਸਪੋਜ਼ਲ ਆਪ ਕਰਨਾ ਹੁੰਦਾ, ਉਹਨਾਂ ਨੇ ਆਪ ਉਹਨਾਂ ਲਈ ਗਊਸ਼ਾਲਾ ਤੋਂ ਛੁਡਾ ਕੇ ਖਰਚਾ ਦੇਣਾ ਹੁੰਦਾ, ਸਾਰਾ ਕੁਝ ਕਰਨਾ ਹੁੰਦਾ। ਉਹ ਪ੍ਰੋਸੈਸ ਉਹ ਫੋਲੋ ਨਹੀਂ ਕਰਦੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਸੇ ਤਰ੍ਹਾਂ ਹੀ ਜਦੋਂ ਤੱਕ ਦਾ ਪਸ਼ੂ ਵੈਲਿਊਏਬਲ ਸੀਗਾ ਉਹਨਾਂ ਨੂੰ, ਜਦ ਤੱਕ ਉਹਨਾਂ ਦੇ ਕੰਮ ਆ ਰਿਹਾ ਸੀ, ਉਦੋਂ ਤੱਕ ਅਸੀਂ ਉਹਦਾ ਦੋਹਨ ਕਰ ਲਈਏ, ਉਸ ਤੋਂ ਬਾਅਦ ਅਸੀਂ ਜਿਹੜਾ ਪਸ਼ੂ ਦੀ ਜ਼ਿੰਮੇਵਾਰੀ ਹੈ, ਉਸ ਜ਼ਿੰਮੇਵਾਰੀ ਤੋਂ ਅਸੀਂ ਭੱਜ ਜਾਈਏ। ਉਸ ਚੀਜ਼ ਨੂੰ ਬੰਦ ਕਰਨ ਲਈ ਇੱਕ ਪ੍ਰੋਸੈਸ ਬਣਾਇਆ ਹੋਇਆ ਕਿ ਅਪਰੂਵਲ ਤੋਂ ਬਿਨਾਂ ਕੋਈ ਵੀ ਉਹ ਕਰਨ ਨਾ, ਤਾਂ ਕਿ ਉਹ ਵੀ ਮਰਜ਼ੀ ਨਾ ਕਰਨ ਤੇ ਆਮ ਬੰਦਾ ਕੋਈ ਛੱਡਣ ਜਾਵੇ, ਉਹਨੂੰ ਪਰੇਸ਼ਾਨੀ ਨਾ ਆਵੇ।
ਸਰ, ਇੱਕ ਪੈਸਿਆਂ ਦੀ ਗੱਲ ਸਾਹਮਣੇ ਆਈ ਆ ਕਿ ਪ- ਪਸ਼ੂ ਜਦੋਂ ਛੱਡਣ ਜਾਂਦਾ ਕੋਈ ਅ, ਉੱਥੇ ਫੜ ਕੇ, ਤਾਂ ਉਹ ਤੋਂ ਹਜ਼ਾਰ ਰੁਪਏ ਪਸ਼ੂ
ਜੀ।
ਹਜ਼ਾਰ ਰੁਪਇਆ ਮੰਗਿਆ ਜਾਂਦਾ ਜੀ।
ਮਗਰ ਮੰਗਿਆ ਜਾਂਦਾ।
ਅੱਜ ਤੱਕ ਜੀ ਸਿੰਗਲ ਕੰਪਲੇਂਟ ਨਹੀਂ ਆਈ ਇਸ ਟੌਪਿਕ ਤੇ।
ਵੀ ਸਰ, ਹੁਣ ਜਿਹੜੇ ਬੰਦੇ ਖੜੇ ਸੀ ਉਹਨਾਂ ਨੇ ਲਾਇਆ ਨਹੀਂ
ਜੇ ਇੱਕ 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 ਮਿੰਟ ਜੀ, ਨਹੀਂ ਫਿਰ ਉਹ ਜਾ ਰਹੇ ਨੇ, ਤੁਸੀਂ ਦੇਖ ਲਓ ਟਰਾਲੀ ਭਰ ਕੇ ਚੱਲ ਪਈ ਆਲਰੇਡੀ, ਹੈ ਨਾ? ਹੁਣ ਛੱਡ ਕੇ ਵੀ ਆਉਣਗੇ।
ਐਸਾ ਕੋਈ ਇਸ਼ੂ ਨਹੀਂ ਹੈ ਕਿ ਉੱਥੇ ਕੋਈ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ। ਹਾਂ, ਕਿਸੇ ਦਾ ਕੋਈ ਸਰਕਾਰੀ ਫਾਰਮ ਹੈਗਾ ਤਾਂ ਉਹਦੇ ਵਾਸਤੇ ਗਵਰਨਮੈਂਟ ਦੀ ਜਿਹੜੀ ਕਾਊ ਸੈਸ ਨੋਟੀਫਿਕੇਸ਼ਨ ਪੁਰਾਣੀ ਤੁਸੀਂ ਚੱਕ ਲਓ, ਉਹਦੇ 'ਚ ਪਰ ਡੇ ਪਰ ਪਸ਼ੂ ਦਾ ਕਿੰਨਾ ਦੇਣਾ ਉਹ ਲਿਖ ਦਿੱਤੀ ਹੈ, ਉਸ 'ਚ ਕੋਈ ਵਹਿਮ ਵਾਲੀ ਗੱਲ ਨਹੀਂ ਹੈ।
ਸਰ, ਸ਼ਹਿਰ ਦੇ
ਤੁਹਾਨੂੰ ਵੀਹ ਪੱਚੀ ਵੀਹ ਪੱਚੀ ਆਪਣੇ ਚੋਂ ਹੀ ਆਪਣੇ ਵੀ ਕਿਸਾਨ ਵੀਰ ਨੇ ਜਿਹੜੇ ਛੱਡ ਜਾਂਦੇ ਨੇ। ਸੋ ਆਪਾਂ ਸਾਰੇ ਵੀ ਇਸ ਚੀਜ਼ ਦੀ ਜ਼ਿੰਮੇਵਾਰੀ ਲਈਏ ਕਿ ਜੇ ਆਪਾਂ ਗਊ ਮਾਤਾ ਨੂੰ ਮਾਤਾ ਸਮਝ ਕੇ ਪਹਿਲਾਂ ਰੱਖਿਆ ਹੈ, ਪਹਿਲਾਂ ਉਹਦਾ ਦੁੱਧ ਪੀਤਾ ਹੈ, ਉਹਦਾ ਦੁੱਧ ਵੇਚਿਆ ਹੈ, ਤਾਂ ਇਹ ਨਹੀਂ ਹੈ ਕਿ ਬਾਅਦ 'ਚ ਉਹਨੂੰ ਸੰਭਾਲਣ ਦੀ ਜ਼ਿੰਮੇਵਾਰੀ ਤਾਂ ਆਪਾਂ ਭੱਜ ਜਾਈਏ ਤੇ ਵੀਹ ਪੱਚੀ ਪਸ਼ੂ ਕਰ ਇਕੱਠੇ ਕਰਕੇ ਇੱਕ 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 ਪਾਸੇ ਇੱਕ ਪਿੰਡ ਤੋਂ ਦੂਜੇ ਪਿੰਡ ਛੱਡ ਜਾਂਦੇ ਨੇ ਜੀ, ਦੂਜੇ ਪਿੰਡ ਵਾਲੇ ਬਾਰਡਰ ਤੇ ਛੱਡ ਜਾਂਦੇ ਨੇ, ਬਾਰਡਰ ਵਾਲੇ ਉੱਧਰੋਂ ਇੱਧਰ ਇੱਧਰ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਜੋ ਚੱਲਦਾ ਜੀ ਇਸ 'ਚ।
ਇਹਦੇ ਤੇ ਕੋਈ ਸਖਤ ਕਾਨੂੰਨ ਨਹੀਂ ਬਣ ਸਕਦਾ? ਨਹੀਂ, ਸਖਤ ਕਾਨੂੰਨ ਕੋਈ ਸਰਕਾਰ ਬਣਾਵੇ ਜੀ।
ਕਾਨੂੰਨ ਦਾ ਜੀ ਹੁਣ ਇਹ ਹੁਣ ਮੈਂ ਮੇਰੇ ਟੌਪਿਕ ਮੇਰੇ ਉਸ ਤੋਂ ਬਾਹਰ ਹੈ, ਮੈਂ ਕੋਈ ਕਮੈਂਟ ਨਹੀਂ ਕਰ ਸਕਦਾ।
ਓਕੇ ਜੀ, thank you.